ਬੜਾ ਹੀ ਟਾਈਮ ਲਾਤਾ ਚਾਹ ਬਣਾਉਂਦੀ ਨੇ। ਰੁਪਿੰਦਰ, ਉਹ ਲੈ ਵਾ ਚਾਹ ਘੁੱਟ, ਮੈਂ ਤੇ ਜਾਣਾ ਬੰਬੀ ਤੇ।
ਆ ਗਈ, ਆ ਗਈ, ਬਸ ਬਣ ਗਈ ਆ। ਟਾਈਮ ਤਾਂ ਲੱਗਦਾ ਹੀ ਹੈ। ਝੱਟ ਮੈਂ ਬਣਾਤੀ ਚਾਹ।
ਤੇ ਇੰਨਾ ਟਾਈਮ?
ਟਾਈਮ ਕਿੱਥੇ ਲੱਗਾ ਹੁਣ, ਪੰਜ ਮਿੰਟ ਦਾ ਸਿਰੇ ਜਿਹਦੇ ਟਾਈਮ ਲੱਗਣਾ, ਹੁਣ ਕੱਚੀ ਥੋੜਾ ਲੈ ਆਂਦੀ।
ਤੇ ਸਬਜੀ ਭਾਜੀ, ਉਹ ਕੋਈ ਗੱਲ ਨਹੀਂ, ਤੇਰਾ ਹਿੱਸਾ ਉਹਨਾਂ ਨੇ ਕਿਹੜਾ ਕਿਤੇ ਬਾਹਰ ਰੱਖਿਆ ਵਾ? ਤੇਰਾ ਹੁਣ ਵਿਆਹ ਕੀਤਾ ਵਾ, ਉਹਨਾਂ ਹੀ ਪੈਸੇ ਲਾਏ ਆ, ਅਸੀਂ ਥੋੜਾ ਕੋਲੋਂ ਲਾ ਕੇ ਤੈਨੂੰ ਲੈਣ ਤਾ ਸੀ।
ਆਹੋ, ਨਹੀਂ ਉਹ ਤਾਂ ਹੈ ਹੀ ਆ।
ਉਹ ਗੱਲ ਪਤਾ ਕੀ ਆ, ਜੇ ਹੁਣ ਮੰਨ ਲਾ ਪੈਲੀ ਨਾ ਦਊਂਗੀ ਉਹਨਾਂ ਨੂੰ ਹੈਂ, ਤੇ ਕੱਲ ਨੂੰ ਤੈਨੂੰ ਮਿਲਣਗੀਆਂ ਉਹ?
ਹਾਂਜੀ।
ਹੁਣ ਪੈਲੀ ਦਿੱਤੀ ਹੋਊਗੀ।
ਹਾਂਜੀ, ਸਤਿ ਸ਼੍ਰੀ ਅਕਾਲ ਦੀਦੀ, ਹੋਰ ਸੁਣਾਓ ਕੀ ਹਾਲ ਚਾਲ ਆ?
ਸਤਿ ਸ਼੍ਰੀ ਅਕਾਲ ਜੀ। ਵਧੀਆ ਵਧੀਆ, ਤੁਸੀਂ ਸੁਣਾਓ?
ਬਸ ਬਸ ਵਧੀਆ ਆਪਣਾ ਵੀ, ਤੁਸੀਂ ਦੱਸੋ?
ਬਸ ਵਧੀਆ, ਕੀ ਕਰਨ ਡੇ?
ਕੀ ਕਰ ਕਰਨਾ ਕੁਰਨਾ ਕੀ, ਬਸ ਕੁਛ ਵੀ ਨਹੀਂ, ਇੱਥੇ ਹੀ ਬੈਠੀ ਸੀ ਬਾਹਰ ਹੀ।
ਠੀਕ ਠੀਕ ਹੈ, ਠੀਕ ਹੈ, ਭਾਜੀ ਠੀਕ ਹੈ?
ਹਾਂਜੀ ਵਧੀਆ, ਸਭ ਠੀਕ ਠਾਕ ਨੇ। ਮੈਂ ਚੱਲ ਬੈਠੇ ਬੈਠੇ ਫੋਨ ਹੀ ਲਾ ਲੈਨੇ ਆ।